ਸਾਡੇ YouTube channel ਸਮਾਈਲਾ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਬਾਰ੍ਹਵੀਂ, ਪਾਠ ਇੱਕ ਆਫਿਸ ਆਟੋਮੇਸ਼ਨ ਅਤੇ ਟਾਈਪਿੰਗ ਵਿੱਚ ਇਸ ਪਾਠ ਦੇ ਬਹੁਪਸੰਦੀ ਪ੍ਰਸ਼ਨ, ਖਾਲੀ ਥਾਵਾਂ ਅਤੇ ਸ਼ਾਰਟਕੱਟ ਕੀਜ਼ ਪੜਾਂਗੇ। ਐਮਸੀਕਿਊ ਬਹੁਪਸੰਦੀ ਪ੍ਰਸ਼ਨ ਨੰਬਰ ਇੱਕ, ਡੈਸ਼ ਵਰਡ ਪ੍ਰੋਸੈਸਰ ਸੌਫਟਵੇਅਰ ਹੈ। ਇਸ ਦੇ ਆਪਸ਼ਨ ਨੇ M S Window, M S Excel, M S PowerPoint ਜਾਂ M S Word। ਤੇ ਇਸ ਦਾ ਸਹੀ ਆਨਸਰ ਹੈ M S Word। ਤੇ ਜਿਹੜਾ M S Word ਹੈ, ਉਹ ਇੱਕ ਵਰਡ ਪ੍ਰੋਸੈਸਰ ਸੌਫਟਵੇਅਰ ਹੈ ਜਿਹੜਾ ਡਾਕੂਮੈਂਟ ਬਣਾਉਣ, ਐਡਿਟ ਕਰਨ, ਫਾਰਮੈਟ ਕਰਨ ਜਾਂ ਪ੍ਰਿੰਟ ਕਰਨ ਦੇ ਕੰਮ ਆਂਦਾ ਹੈ। ਨੰਬਰ ਦੋ, ਸਪੈਲਿੰਗ ਅਤੇ ਗ੍ਰਾਮਰ ਦੀ ਜਾਂਚ ਕਰਨ ਲਈ ਡੈਸ਼ ਕੀ ਵਰਤੀ ਜਾਂਦੀ ਹੈ। ਮਤਲਬ ਕਿ ਜੇਕਰ ਅਸੀਂ M S Word, Excel ਵਿੱਚ ਜਾਂ PowerPoint ਵਿੱਚ ਸਪੈਲਿੰਗ ਤੇ ਗ੍ਰਾਮਰ ਚੈੱਕ ਕਰਨੇ ਨੇ, ਤੇ ਉਹਦੇ ਲਈ ਸ਼ਾਰਟਕਟ ਕੀ ਕਿਹੜੀ ਹੁੰਦੀ ਹੈ? ਤੇ ਇਸ ਦੇ ਆਪਸ਼ਨ ਨੇ Control F seven, Alt F seven, F seven ਜਾਂ Shift F seven। ਇਸ ਦਾ ਸਹੀ ਆਨਸਰ ਹੈ F seven। ਜੇਕਰ ਤੁਸੀਂ ਕਿਸੇ ਵੀ M S Office ਦੇ ਸੌਫਟਵੇਅਰ ਦੇ ਵਿੱਚ ਸਪੈਲਿੰਗ ਚੈੱਕ ਕਰਨੇ ਨੇ ਜਾਂ ਗ੍ਰਾਮਰ ਚੈੱਕ ਕਰਨੀ ਹੈ, ਉਸ ਦੀ ਸ਼ਾਰਟਕਟ ਕੀ ਹੁੰਦੀ ਹੈ? ਫੰਕਸ਼ਨ ਕੀ F seven। Third ਹੈ, M S Word ਵਿੱਚ ਡੈਸ਼ ਆਪਸ਼ਨ ਪੇਜ ਦੇ ਢਾਂਚੇ ਅਤੇ ਲੇਆਊਟ ਨੂੰ ਬਦਲਦਾ ਹੈ। ਇਸ ਦੇ ਆਪਸ਼ਨ ਨੇ Format, Print and Print Preview, Page Setup ਜਾਂ ਪ੍ਰੂਫਿੰਗ। ਇਸ ਦਾ ਸਹੀ ਆਨਸਰ ਹੈ ਪੇਜ ਸੈਟਅਪ। ਪੇਜ ਸੈਟਅਪ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਸੀਂ ਕਿਸੇ ਡਾਕੂਮੈਂਟ ਦਾ ਪ੍ਰਿੰਟ ਲੈਣਾ ਹੋਵੇ M S Word ਵਿੱਚ, ਤਾਂ ਪ੍ਰਿੰਟ ਦੇ ਰਿਲੇਟਡ ਜਿਹੜੀ ਸੈਟਿੰਗ ਹੈਗੀ ਹੈ, ਉਹ ਸਾਰੀ ਕਿਹੜੇ ਆਪਸ਼ਨ ਦੀ ਮਦਦ ਨਾਲ ਹੁੰਦੀ ਹੈ? ਪੇਜ ਸੈਟਅਪ ਦੇ ਮਦਦ ਨਾਲ। ਨੰਬਰ ਚਾਰ ਹੈ, ਡੈਸ਼ ਇੱਕ ਇਲੈਕਟ੍ਰੋਨਿਕ ਸਪਰੈਡਸ਼ੀਟ ਸੌਫਟਵੇਅਰ ਹੈ ਜੋ ਸਵੈਚਾਲਿਤ ਗਣਨਾ ਕਰਨ ਲਈ ਵਰਤਿਆ ਜਾਂਦਾ ਹੈ। ਇਸ ਦੇ ਆਪਸ਼ਨ ਨੇ M S Window, M S Excel, M S PowerPoint ਜਾਂ M S Word। ਇਸ ਦਾ ਸਹੀ ਆਨਸਰ ਹੈ M S Excel। ਮਤਲਬ ਕਿ ਜਿਹੜਾ M S Word ਹੈ, ਉਹ ਇੱਕ ਇਲੈਕਟ੍ਰੋਨਿਕ ਸਪਰੈਡਸ਼ੀਟ ਸੌਫਟਵੇਅਰ ਹੈ ਜਿਹੜਾ ਆਟੋਮੈਟਿਕ ਗਣਨਾਵਾਂ ਕਰਨ ਦੇ ਕੰਮ ਆਉਂਦਾ ਹੈ। ਮਤਲਬ ਕਿ ਅਸੀਂ M S Excel ਦੇ ਵਿੱਚ ਗਣਿਤਕ ਅਤੇ ਸਾਇੰਟੀਫਿਕ ਜਾਂ ਅਕਾਊਂਟਿੰਗ ਰਿਲੇਟਡ ਜਿਹੜੀ ਗਣਨਾਵਾਂ ਹਾਂ, ਉਹ ਆਸਾਨੀ ਨਾਲ ਕਰ ਸਕਦੇ ਹਾਂ। ਨੰਬਰ ਪੰਜ ਹੈ, ਡੈਸ਼ ਫੌਂਟ ਸਟਾਈਲ, ਆਕਾਰ, ਰੰਗ, ਬੋਲਡ, ਇਟੈਲਿਕ, ਅੰਡਰਲਾਈਨ ਅਤੇ ਹੋਰ ਸੰਬੰਧਿਤ ਮਾਪਦੰਡਾਂ ਨੂੰ ਬਦਲਣ ਦਾ ਹਵਾਲਾ ਦਿੰਦਾ ਹੈ। ਇਸ ਦੇ ਆਪਸ਼ਨ ਨੇ ਫਾਰਮੈਟਿੰਗ, ਅਲਾਈਨਮੈਂਟ, ਪ੍ਰੂਫਿੰਗ ਜਾਂ ਫਿਲਟਰਿੰਗ। ਤੇ ਇਸ ਦਾ ਆਨਸਰ ਹੈਗਾ ਫਾਰਮੈਟਿੰਗ। ਮਤਲਬ ਕਿ ਫਾਰਮੈਟਿੰਗ ਦੀ ਮਦਦ ਨਾਲ ਅਸੀਂ ਫੌਂਟ ਦਾ ਸਟਾਈਲ ਬਦਲ ਸਕਦੇ ਹਾਂ, ਉਹਦਾ ਆਕਾਰ, ਉਹਦਾ ਕਲਰ, ਉਹਨੂੰ ਬੋਲਡ, ਇਟੈਲਿਕ, ਅੰਡਰਲਾਈਨ ਜਾਂ ਅਲਾਈਨਮੈਂਟ ਵਗੈਰਾ ਵੀ ਬਦਲ ਸਕਦੇ ਹਾਂ। ਤੇ ਇਸ ਦਾ ਆਨਸਰ ਕੀ ਹੈਗਾ? ਫਾਰਮੈਟਿੰਗ।
ਨੈਕਸਟ ਹੈ ਫਿਲਅਪਸ, ਖਾਲੀ ਥਾਵਾਂ ਭਰੋ। ਪਹਿਲਾ ਹੈ ਡੈਸ਼ ਅਤੇ ਡੈਸ਼ ਫੰਕਸ਼ਨ ਸੀਮਾ ਵਿੱਚ ਘੱਟੋ ਘੱਟ ਅਤੇ ਵੱਧ ਤੋਂ ਵੱਧ ਮੁੱਲ ਲੱਭਣ ਲਈ ਵਰਤੇ ਜਾਂਦੇ ਹਨ। ਇਹ ਕੁਐਸਚਨ ਐਮ ਐਸ ਐਕਸਲ ਦਾ ਹੈਗਾ ਕਿ ਜੇਕਰ ਤੁਸੀਂ ਛੋਟੀ ਤੋਂ ਛੋਟੀ ਵੈਲਿਊ ਲੱਭਣੀ ਹੋਵੇ ਜਾਂ ਵੱਡੀ ਤੋਂ ਵੱਡੀ ਵੈਲਿਊ ਲੱਭਣੀ ਹੋਵੇ ਕਿਸੇ ਐਕਸਲ ਦੀ ਵਰਕਸ਼ੀਟ ਵਿੱਚ, ਤੇ ਕਿਹੜੇ ਫੰਕਸ਼ਨ ਵਰਤੇ ਜਾਂਦੇ ਨੇ? ਤੇ ਇਸ ਦਾ ਆਨਸਰ ਹੈ ਮਿਨ ਅਤੇ ਮੈਕਸ। ਜੇ ਛੋਟੀ ਤੋਂ ਛੋਟੀ ਵੈਲਿਊ ਲੱਭਣੀ ਹੈ ਤੇ ਮਿਨ ਫੰਕਸ਼ਨ, ਵੱਡੀ ਤੋਂ ਵੱਡੀ ਲੱਭਣੀ ਹੈ ਤੇ ਮੈਕਸ ਫੰਕਸ਼ਨ। ਨੰਬਰ ਦੋ, ਫਿਲਟਰ ਵਿਕਲਪ ਐਕਸਲ ਦੀ ਡੈਸ਼ ਟੈਬ ਵਿੱਚ ਉਪਲਬਧ ਹੈ। ਜਿਹੜੀ ਫਿਲਟਰ ਕਮਾਂਡ ਹੈ, ਇਹ ਐਮ ਐਸ ਐਕਸਲ 'ਚ ਵਰਤੀ ਜਾਂਦੀ ਹੈ। ਜੇਕਰ ਤੁਸੀਂ ਕਿਸੇ ਖਾਸ ਕਿਸਮ ਦੀ ਸੂਚਨਾ ਨੂੰ ਲੱਭਣਾ ਚਾਹੋ ਤਾਂ ਉਹਦੇ ਲਈ ਐਕਸਲ ਵਿੱਚ ਫਿਲਟਰ ਵਰਤਿਆ ਜਾਂਦਾ ਹੈ। ਤੇ ਜਿਹੜੀ ਫਿਲਟਰ ਕਮਾਂਡ ਹੈ, ਉਹ ਕਿਹੜੀ ਟੈਬ 'ਚ ਹੁੰਦੀ ਨਹੀਂ, ਉਹਦੇ ਆਪਸ਼ਨ ਨੇ ਹੋਮ ਐਂਡ ਡਾਟਾ। ਤੇ ਦੋ ਆਪਸ਼ਨ ਹੁੰਦੇ ਆ ਸਾਡੇ ਕੋਲ ਐਮ ਐਸ ਐਕਸਲ ਦੇ ਵਿੱਚ ਫਿਲਟਰ ਕਮਾਂਡ ਨੂੰ ਯੂਜ਼ ਕਰਨ ਲਈ। ਜਿਹੜੀ ਫਿਲਟਰ ਕਮਾਂਡ ਹੈ, ਇਹ ਹੋਮ ਟੈਬ 'ਚ ਵੀ ਮੌਜੂਦ ਹੁੰਦੀ ਹੈ ਤੇ ਡਾਟਾ ਟੈਬ ਵਿੱਚ ਵੀ ਮੌਜੂਦ ਹੁੰਦੀ ਹੈ। ਤੁਸੀਂ ਇਹਨਾਂ ਵਿੱਚੋਂ ਕਿਸੇ ਟੈਬ ਦੀ ਮਦਦ ਨਾਲ ਵੀ ਫਿਲਟਰ ਨੂੰ ਵਰਤ ਸਕਦੇ ਹੋ। ਨੰਬਰ ਤਿੰਨ, ਜੇ ਕਰਜ਼ਰ ਨੂੰ ਫਾਈਲ ਦੇ ਆਖਰ ਵਿੱਚ ਰੱਖਿਆ ਗਿਆ ਹੈ ਤਾਂ ਟੈਕਸਟ ਨੂੰ ਮਿਟਾਉਣ ਲਈ ਡੈਸ਼ ਬਟਨ ਦਬਾਇਆ ਜਾਂਦਾ ਹੈ। ਕਿਸੇ ਟੈਕਸਟ ਨੂੰ ਮਿਟਾਉਣ ਲਈ ਡਿਲੀਟ ਜਾਂ ਬੈਕ ਸਪੇਸ ਕੀ ਵਰਤੇ ਜਾਂਦੇ ਨੇ। ਇੱਥੇ ਇਹ ਕਹਿ ਰਹੇ ਕਿ ਜੇਕਰ ਕਰਜ਼ਰ ਸਭ ਤੋਂ ਲਾਸਟ ਵਿੱਚ ਹੈ ਤੇ ਕਿਹੜੀ ਕੀ ਵਰਤੀ ਜਾਏਗੀ, ਤੇ ਉਹਦੇ ਲਈ ਵਰਤੀ ਜਾਏਗੀ ਬੈਕ ਸਪੇਸ ਕੀ। ਜੇਕਰ ਤੁਸੀਂ ਪੇਜ ਦੇ ਸ਼ੁਰੂ ਵਿੱਚ ਹੋ ਤਾਂ ਕਿਹੜੀ ਕੀ ਵਰਤੀ ਜਾਏਗੀ? ਡਿਲੀਟ। ਨੰਬਰ ਚਾਰ, ਪੇਜ ਸੈਟਅਪ ਦੇ ਲਈ ਓਰੀਐਂਟੇਸ਼ਨ ਦੇ ਦੋ ਵਿਕਲਪ ਡੈਸ਼ ਅਤੇ ਡੈਸ਼ ਹਨ। ਇਸ ਦਾ ਆਨਸਰ ਹੈ ਪੋਰਟਰੇਟ ਅਤੇ ਲੈਂਡਸਕੇਪ। ਜੇਕਰ ਤੁਸੀਂ ਵਰਟੀਕਲ ਫਾਰਮ ਦੇ ਵਿੱਚ ਪ੍ਰਿੰਟ ਲਾਉਂਦੇ ਹੋ ਜਾਂ ਪੇਜ ਸੈੱਟ ਕਰਦੇ ਹੋ, ਉਸ ਨੂੰ ਬੋਲਦੇ ਪੋਰਟਰੇਟ। ਜੇਕਰ ਹੋਰੀਜ਼ੋਨਟਲ ਪੇਜ ਨੂੰ ਸੈੱਟ ਕਰਦੇ ਹੋ ਤਾਂ ਉਸ ਨੂੰ ਬੋਲਦੇ ਹੈ ਲੈਂਡਸਕੇਪ। ਨੈਕਸਟ ਹੈ ਡੈਸ਼ ਚਿੰਨ੍ਹ ਐਕਸਲ ਗਣਨਾਵਾਂ ਵਿੱਚ ਕਿਸੇ ਵੀ ਫਾਰਮੂਲੇ ਫੰਕਸ਼ਨ ਨੂੰ ਸ਼ੁਰੂ ਕਰਨ ਲਈ ਵਰਤਿਆ ਜਾਂਦਾ ਹੈ। ਮਤਲਬ ਕਿ ਜੇਕਰ ਤੁਸੀਂ ਐਮ ਐਸ ਐਕਸਲ ਦੇ ਵਿੱਚ ਕੋਈ ਕੈਲਕੂਲੇਸ਼ਨ ਕਰਨੀ ਹੈ, ਕੋਈ ਗਣਨਾ ਕਰਨੀ ਹੈ, ਤੇ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਇਸ ਦਾ ਆਨਸਰ ਹੈ ਬਰਾਬਰ ਚਿੰਨ੍ਹ, ਜਿਸ ਨੂੰ ਇਕੁਅਲ ਟੂ ਚਿੰਨ੍ਹ ਵੀ ਬੋਲਦੇ ਹੈ। ਤੇ ਐਮ ਐਸ ਐਕਸਲ ਦੇ ਅੰਦਰ ਤੁਸੀਂ ਕਿਸੇ ਵੀ ਟਾਈਪ ਦਾ ਫਾਰਮੂਲਾ ਬਣਾਉਣਾ ਹੈ, ਫੰਕਸ਼ਨ ਬਣਾਉਣਾ ਹੈ ਜਾਂ ਕੋਈ ਕੈਲਕੂਲੇਸ਼ਨ ਕਰਨੀ ਹੈ, ਤੇ ਉਹਦੇ ਲਈ ਇਕੁਅਲ ਟੂ ਜਾਂ ਬਰਾਬਰ ਚਿੰਨ੍ਹ ਵਰਤਿਆ ਜਾਂਦਾ ਹੈ। ਅੱਗੇ ਹੈ ਸ਼ਾਰਟਕੱਟ ਕੀਜ਼ ਲਿਖੋ। ਤੇ ਪਹਿਲਾ ਹੈ ਕਾਪੀ ਕਰਨ ਲਈ, ਕਿ ਜੇਕਰ ਕੋਈ ਤੁਸੀਂ ਟੈਕਸਟ ਐਮ ਐਸ ਵਰਡ 'ਚ ਮੰਨ ਲਓ ਕਾਪੀ ਕੀਤਾ ਹੈ, ਉਹਨੂੰ ਕਿਹੜੀ ਕੀ ਨਾਲ ਕਾਪੀ ਕਰਾਂਗੇ? ਉਹਦੀ ਸ਼ਾਰਟਕੱਟ ਕੀ ਹੈ ਕੰਟਰੋਲ ਜਮਾ ਸੀ। ਨੰਬਰ ਦੋ, ਪੇਸਟ ਕਰਨ ਲਈ, ਜਦੋਂ ਤੁਸੀਂ ਕਿਸੇ ਟੈਕਸਟ ਨੂੰ ਕਾਪੀ ਕਰਦੇ ਹੋ ਜਾਂ ਕੱਟ ਕਰਦੇ ਹੋ, ਉਹ ਕਲਿੱਪ ਬੋਰਡ 'ਚ ਚਲਾ ਜਾਂਦਾ ਹੈ। ਉਹਨੂੰ ਨਵੀਂ ਥਾਂ ਤੇ ਪੇਸਟ ਕਰਨ ਲਈ, ਇਨਸਰਟ ਕਰਨ ਲਈ ਕੰਟਰੋਲ ਜਮਾ ਵੀ ਕੀ ਦੀ ਵਰਤੋਂ ਹੁੰਦੀ ਹੈ। ਨੰਬਰ ਤਿੰਨ, ਬੋਲਡ ਕਰਨ ਲਈ, ਬੋਲਡ ਹੁੰਦਾ ਮੋਟਾ ਕਰਕੇ ਲਿਖਣਾ, ਜਿਵੇਂ ਆਪਾਂ ਕੰਟਰੋਲ ਸੀ ਕੰਟਰੋਲ ਵੀ ਇਹ ਬੋਲਡ ਕਰਕੇ ਲਿਖਿਆ ਹੋਇਆ ਹੈ, ਤੇ ਇਸ ਦੀ ਸ਼ਾਰਟਕੱਟ ਕੀ ਹੈ ਕੰਟਰੋਲ ਜਮਾ ਬੀ। ਨੰਬਰ ਚਾਰ, ਅੰਡਰਲਾਈਨ ਕਰਨ ਲਈ, ਕਿ ਜਿਹੜਾ ਵੀ ਟੈਕਸਟ ਲਿਖਿਆ ਹੈ ਉਹਨੂੰ ਅੰਡਰਲਾਈਨ ਕਰਨਾ ਹੈ, ਉਸ ਦੀ ਸ਼ਾਰਟਕੱਟ ਕੀ ਹੈ ਕੰਟਰੋਲ ਜਮਾ ਯੂ।
ਨੰਬਰ ਪੰਜ, ਸੈਂਟਰ ਅਲਾਈਨ ਕਰਨ ਲਈ, ਕਿ ਜਿਹੜਾ ਟੈਕਸਟ ਤੁਸੀਂ ਸਿਲੈਕਟ ਕੀਤਾ ਹੈ ਉਹਨੂੰ ਸਕਰੀਨ ਦੇ ਸੈਂਟਰ 'ਚ ਲਿਖਣਾ ਹੈ, ਤਾਂ ਉਸ ਦੀ ਸ਼ਾਰਟਕਟ ਕੀ ਹੈ ਕੰਟਰੋਲ ਜਮਾ ਈ। ਨੰਬਰ ਛੇ, ਜਸਟੀਫਾਈ ਕਰਨ ਲਈ। ਜਸਟੀਫਾਈ ਦਾ ਮਤਲਬ ਹੁੰਦਾ ਹੈ ਤੁਸੀਂ ਕੋਈ ਪੈਰਾਗ੍ਰਾਫ ਲਿਖਿਆ, ਤੁਸੀਂ ਚਾਹੁੰਦੇ ਹੋ ਕਿ ਪੈਰਾਗ੍ਰਾਫ ਦਾ ਲੈਫਟ ਮਾਰਜਿਨ, ਰਾਈਟ ਮਾਰਜਿਨ ਦੋਨੋਂ ਬਰਾਬਰ ਹੋਣ। ਜਿੱਦਾਂ ਬੁੱਕ ਤੁਸੀਂ ਦੇਖੀ, ਬੁੱਕ 'ਚ ਪ੍ਰਿੰਟਿੰਗ ਕੀਤੀ ਹੁੰਦੀ ਹੈ, ਉਹ ਹੁੰਦਾ ਜਸਟੀਫਾਈ ਅਲਾਈਨਮੈਂਟ, ਤੇ ਇਸ ਦੀ ਸ਼ਾਰਟਕਟ ਕੀ ਹੈ ਕੰਟਰੋਲ ਜਮਾ ਜੀ। ਨੰਬਰ ਸੱਤ, ਡਬਲ ਲਾਈਨ ਸਪੇਸਿੰਗ ਲਈ, ਕਿ ਜਿਹੜੀਆਂ ਤੁਸੀਂ ਲਾਈਨਾਂ ਐਂਟਰ ਕੀਤੀਆਂ ਕਿਸੇ ਪੈਰਾਗ੍ਰਾਫ 'ਚ, ਉਹ 'ਚ ਲਾਈਨ ਸਪੇਸਿੰਗ ਡਬਲ ਕਰਨੀ ਹੈ, ਤੇ ਉਸ ਦੀ ਸ਼ਾਰਟਕਟ ਕੀ ਹੋਵੇਗੀ ਕੰਟਰੋਲ ਜਮਾ ਦੋ। ਨੰਬਰ ਅੱਠ, ਰਿਪਲੇਸ ਕਰਨ ਲਈ, ਕਿ ਤੁਸੀਂ ਕੋਈ ਟੈਕਸਟ ਫਾਈਂਡ ਕੀਤਾ ਹੈ, ਉਹਨੂੰ ਕਿਸੇ ਦੂਜੇ ਟੈਕਸਟ ਨਾਲ ਬਦਲਣਾ ਹੈ, ਰਿਪਲੇਸ ਕਰਨਾ ਹੈ, ਤੇ ਉਸ ਦੀ ਸ਼ਾਰਟਕਟ ਕੀ ਹੈ ਕੰਟਰੋਲ ਜਮਾ ਐਚ। ਨੰਬਰ ਨੌ, ਪ੍ਰਿੰਟ ਕਰਨ ਲਈ, ਕਿ ਕੋਈ ਦਸਤਾਵੇਜ਼ ਹੈ, ਉਹਨੂੰ ਕਾਗਜ਼ ਤੇ ਪ੍ਰਿੰਟ ਕਰਨਾ ਹੈ, ਉਸ ਦੀ ਸ਼ਾਰਟਕਟ ਕੀ ਹੋਵੇਗੀ ਕੰਟਰੋਲ ਜਮਾ ਪੀ। ਨੰਬਰ ਦਸ, ਸਪੈਲਿੰਗ ਅਤੇ ਗ੍ਰਾਮਰ ਚੈੱਕ ਕਰਨ ਲਈ, ਤੁਸੀਂ ਕੋਈ ਪੈਰਾਗ੍ਰਾਫ ਲਿਖ ਲਿਆ, ਉਸ 'ਚ ਮਿਸਟੇਕਸ ਹੈਗੀਆਂ, ਉਹਨੂੰ ਜੇਕਰ ਚੈੱਕ ਕਰਨਾ ਹੈ ਤੇ ਉਸ ਦੀ ਸ਼ਾਰਟਕਟ ਕੀ ਹੈ ਐਫ ਸੈਵਨ ਫੰਕਸ਼ਨ ਕੀ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤੇ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।